ਤਾਂ ਬੰਗਾ ਤੋਂ ਸ਼੍ਰੀ ਅਨੰਦਪੁਰ ਸਾਹਿਬ ਵਾਲੀ ਸਟੋਨ ਵੀ ਲਗਵਾਇਆ ਤੁਸੀਂ ਗਡਕਰੀ ਸਾਹਿਬ ਨੂੰ, ਕੰਪਲੀਟ ਨਹੀਂ ਹੋ ਸਕਿਆ, ਕੀ ਵਜ੍ਹਾ ਰਹੀ?
ਮੈਂ ਗਡਕਰੀ ਸਾਹਿਬ ਕੋਲ ਗਿਆ, ਲੋਕ ਸਭਾ 'ਚ ਮਸਲਾ ਉਠਾਇਆ, ਮੈਂ ਜ਼ੋਰ ਪਾ ਕੇ ਪਾਸ ਕਰਾਇਆ ਨੈਸ਼ਨਲ ਹਾਈਵੇ, ਤੇ ਨੈਸ਼ਨਲ ਹਾਈਵੇ ਪਾਸ ਕਰਾ ਕੇ, ਐਲਾਨ ਕਰਾ ਕੇ, ਪੈਸੇ ਸੈਂਕਸ਼ਨ ਕਰਾ ਕੇ, ਨੀਂਹ ਪੱਥਰ ਰਖਾ ਕੇ, ਮੈਂ ਸਮਝਦਾ ਸੀ ਕਿ ਇਹ ਅੱਗੇ ਸੂਬਾ ਸਰਕਾਰ ਨੇ ਕੰਮ ਤੋਰਨਾ ਸੀ। ਆਪ ਤਾਂ ਗਡਕਰੀ ਸਾਹਿਬ ਨੇ ਬਣਾਉਣੀ ਸੀ ਸੜਕ, ਕੰਮ ਤਾਂ ਸਟੇਟ ਗੌਰਮੈਂਟ ਨੇ ਕਰਨਾ ਸੀ। ਸਟੇਟ ਗੌਰਮੈਂਟ ਨੇ ਬੇਈਮਾਨੀ ਕੀਤੀ, ਇਹਨਾਂ ਨੇ ਫਾਈਲੇ ਗੁੰਮ ਕਰਤੀ, ਇਹਨਾਂ ਨੇ ਫਾਰਮੈਲਟੀਆਂ ਕੀਤੀਆਂ ਨਹੀਂ, ਥਾਂ ਦੀ ਥਾਂ ਕੰਮ ਖੜਾ ਰਿਹਾ।
ਚੌਦਾਂ ਤੋਂ ਉੱਨੀ ਤੱਕ ਦਾ ਤੁਹਾਡਾ ਸਫ਼ਰ ਜਿਹੜਾ ਸੀਗਾ, ਉਹਦੇ ਵਿੱਚ ਬਹੁਤ ਸਾਰੇ ਕੰਮ ਜਿਹੜੇ, ਜੇ ਗੱਲ ਕਰੀਏ ਤਾਂ ਬੰਗਾ ਤੋਂ ਸ਼੍ਰੀ ਅਨੰਦਪੁਰ ਸਾਹਿਬ ਵਾਲੀ ਸਟੋਨ ਵੀ ਲਗਵਾਇਆ ਤੁਸੀਂ ਗਡਕਰੀ ਸਾਹਿਬ ਨੂੰ, ਕੰਪਲੀਟ ਨਹੀਂ ਹੋ ਸਕਿਆ, ਕੀ ਵਜ੍ਹਾ ਰਹੀ?
ਦੇਖੋ, ਗੱਲ ਇਹ ਆ ਵੀ ਮੈਨੂੰ ਕਿਸੇ ਨੇ ਨਹੀਂ ਸੀ ਕਿਹਾ, ਮੈਂ ਆਪ ਸੋਚਿਆ ਸੀ ਵੀ ਬੰਗਾ ਤੋਂ ਲੈ ਕੇ ਅਨੰਦਪੁਰ ਸਾਹਿਬ ਨੈਣਾ ਦੇਵੀ ਤੱਕ ਹਾਈਵੇ ਬਣਾਇਆ ਜਾਵੇ। ਮੈਂ ਗਡਕਰੀ ਸਾਹਿਬ ਕੋਲ ਗਿਆ, ਲੋਕ ਸਭਾ 'ਚ ਮਸਲਾ ਉਠਾਇਆ, ਮੈਂ ਜ਼ੋਰ ਪਾ ਕੇ ਪਾਸ ਕਰਾਇਆ ਨੈਸ਼ਨਲ ਹਾਈਵੇ, ਤੇ ਨੈਸ਼ਨਲ ਹਾਈਵੇ ਪਾਸ ਕਰਾ ਕੇ, ਐਲਾਨ ਕਰਾ ਕੇ, ਪੈਸੇ ਸੈਂਕਸ਼ਨ ਕਰਾ ਕੇ, ਨੀਂਹ ਪੱਥਰ ਰਖਾ ਕੇ, ਮੈਂ ਸਮਝਦਾ ਸੀ ਕਿ ਇਹ ਅੱਗੇ ਸੂਬਾ ਸਰਕਾਰ ਨੇ ਕੰਮ ਤੋਰਨਾ ਸੀ। ਆਪ ਤਾਂ ਗਡਕਰੀ ਸਾਹਿਬ ਨੇ ਬਣਾਉਣੀ ਸੀ ਸੜਕ, ਕੰਮ ਤਾਂ ਸਟੇਟ ਗੌਰਮੈਂਟ ਨੇ ਕਰਨਾ ਸੀ। ਸਟੇਟ ਗੌਰਮੈਂਟ ਨੇ ਬੇਈਮਾਨੀ ਕੀਤੀ, ਇਹਨਾਂ ਨੇ ਫਾਈਲੇ ਗੁੰਮ ਕਰਤੀ, ਇਹਨਾਂ ਨੇ ਫਾਰਮੈਲਟੀਆਂ ਕੀਤੀਆਂ ਨਹੀਂ, ਥਾਂ ਦੀ ਥਾਂ ਕੰਮ ਖੜਾ ਰਿਹਾ। ਮੈਂ ਐਮਪੀ ਨਾ ਬਣ ਸਕਿਆ ਬਾਅਦ 'ਚ, ਤੇ ਜਿਹੜੇ ਦੂਜੇ ਐਮਪੀ ਸਾਹਿਬ ਆਏ ਉਹਨਾਂ ਨੂੰ ਐਂ ਸੀ ਵੀ ਚੰਦੂਮਾਜਰੇ ਦਾ ਨਾਂ ਲੱਗੂਗਾ, ਵੀ ਮੇਰਾ ਨਾਂ ਲੱਗਣ ਕਰਕੇ ਵੀ ਕ੍ਰੈਡਿਟ ਉਹਨਾਂ ਲੈ ਜਾਣ। ਉਹਨਾਂ ਨੇ ਕੰਮ ਹੀ ਨਹੀਂ ਸ਼ੁਰੂ ਕਰਨ ਦਿੱਤਾ ਤੇ ਉਹ ਵਿੱਚੇ ਰਹਿ ਗਿਆ ਪ੍ਰੋਜੈਕਟ। ਹੁਣ ਮੈਂ ਐਮਪੀ ਬਣੂੰਗਾ, ਮੈਂ ਹਰ ਹਾਲਤ ਸਾਲ ਡੇਢ ਸਾਲ ਦੇ ਵਿੱਚ ਇਹ ਸੜਕ ਨੂੰ ਮੁਕੰਮਲ ਕਰਾ ਕੇ ਦਿਖਾਊਂਗਾ। ਹੁਣ ਭਾਵੇਂ ਕਾਰ ਸੇਵਾ ਵਾਲੇ ਬਾਬਿਆਂ ਨੇ ਸ਼ੁਰੂ ਕੀਤੀ ਆ, ਪਰ ਮੈਂ ਸਮਝਦਾ ਇਹ ਤਾਂ ਜੇ ਕਰੋੜਾਂ ਰੁਪਏ ਦਾ ਕੰਮ ਆ, ਅਸੀਂ ਕਿਉਂ ਸੰਗਤ ਦਾ ਪੈਸਾ ਲਾਏ ਗੱਲਾਂ ਕਰਨੀ ਹੈ? ਜਦੋਂ ਸੈਂਕਸ਼ਨ ਹੋਇਆ ਵਾ ਪੈਸਾ, ਜਦੋਂ ਸੈਂਟਰ ਦਾ ਪੈਸਾ ਹੈ ਤੇ ਸੈਂਟਰ ਕਿਉਂ ਨਾ ਕਰੇ, ਤੇ ਅਸੀਂ ਕਰਾ ਕੇ ਦਿਖਾਵਾਂਗੇ।
ਪਿਛਲੇ ਦਿਨਾਂ ਦੇ ਵਿੱਚ ਥੋੜ੍ਹੇ ਸਮਾਂ ਪਹਿਲਾਂ
ਮੈਂ ਨਾ ਉੱਥੇ ਸਾਡੇ ਪਰਿਵਾਰ ਵਿਛੋੜੇ ਇੱਕ ਅੰਡਰਪਾਸ ਬਣਾਉਣ ਦੀ ਗੱਲ ਸੀ, ਟਰਾਲੀਆਂ ਉੱਪਰ ਨੂੰ ਆਉਂਦੀਆਂ ਸੀ, ਨਹਿਰ 'ਚ ਉਲਟ ਜਾਂਦੀਆਂ ਸੀ। ਸਾਡੇ ਉਸ ਸਮੇਂ ਦੇ ਪ੍ਰਧਾਨ ਇੱਕ ਕਰੋੜ ਰੁਪਈਆ ਰੇਲਵੇ ਨੂੰ ਜਮ੍ਹਾਂ ਕਰਾਉਣ ਵਾਸਤੇ ਜਾਣ ਲੱਗੇ। ਮੈਂ ਮੱਥਾ ਟੇਕਣ ਗਿਆ, ਮੈਂ ਕਿਹਾ ਇਹਦੇ 'ਚ ਕੀ ਆ? ਕਹਿੰਦਾ ਕਰੋੜ ਰੁਪਈਆ ਰੇਲਵੇ ਨੂੰ ਜਮ੍ਹਾਂ ਕਰਾਉਣਾ। ਮੈਂ ਕਿਹਾ ਇਹਨੂੰ ਮੁੜ ਕੇ ਗੁਰੂ ਦੀ ਗੋਲਕ 'ਚ ਰੱਖੋ, ਮੈਂ ਐਮਪੀ ਹਾਂ, ਮੈਂ ਰੇਲਵੇ ਤੇ ਕਰਾ ਕੇ ਦਊਂਗਾ। ਮੈਂ ਰੇਲਵੇ ਤੋਂ ਕਰਾ ਕੇ ਦਿਆ। ਹੁਣ ਵੀ ਮੈਂ ਕਹਿੰਦਾ ਵੀ ਕਾਰ ਸੇਵਾ ਵਾਲੇ ਬਾਬਿਆਂ ਦਾ ਧੰਨਵਾਦ, ਉਹ ਲੱਗੇ ਹੋਏ ਆ, ਸੰਗਤ ਲੱਗੀ ਹੋਈ ਆ, ਪਰ ਅਸੀਂ ਕਿਉਂ ਨਾ ਸਰਕਾਰ ਦਾ ਪੈਸਾ ਲਵਾਈਏ ਜਦੋਂ ਸੈਂਕਸ਼ਨ ਹੋਇਆ ਪ੍ਰੋਜੈਕਟ।